ਤਾਂ ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਹੈ, ਉਂਝ ਹੀ ਹੁਣ ਚੇਨਈ ਦੇ ਵਿੱਚ ਲੋਕਾਂ ਨੂੰ ਇਸ ਦੀ ਆਫਤ ਝੱਲਣੀ ਪੈ ਰਹੀ ਹੈ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਚੇਨਈ ਦੀਆਂ ਤਸਵੀਰਾਂ ਨੇ, ਜਿੱਥੇ ਕਿ ਭਾਰੀ ਮੀਂਹ ਵੀ ਪੈ ਰਿਹਾ ਔਰ ਫਲੱਡ ਵੀ, ਹੜ੍ਹ ਵੀ ਤੇਜ਼ ਆਏ ਹੋਏ ਨੇ। ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕਾਂ ਦਾ ਜੀਣਾ ਕਿੰਨਾ ਦੁੱਭਰ ਹੋਇਆ ਪਿਆ। ਔਰ ਇਹ ਸੜਕ ਸੀਗੀ ਔਰ ਦੱਸਿਆ ਜਾ ਰਿਹਾ ਕਿ ਪੁਲ ਜਿਹੜਾ ਬਣਿਆ ਉਹ ਵੀ ਟੁੱਟ ਗਿਆ ਤੇ ਲੋਕਾਂ ਦੀ ਕਨੈਕਟੀਵਿਟੀ ਵੀ ਇਸ ਦੇ ਨਾਲ ਨਾਲ ਟੁੱਟ ਚੁੱਕੀ ਹੈ। ਤਾਂ ਬੇਸ਼ੱਕ NDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ, Rescue ਕੀਤਾ ਜਾ ਰਿਹਾ ਲੋਕਾਂ ਨੂੰ, ਜਿਹੜਾ ਇੱਕ ਫੌਰੀ ਤੌਰ ਤੇ ਪੁਲ ਬਣਾਇਆ ਗਿਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਪਰ ਪਾਣੀ ਦਾ ਵਹਾਅ ਜਿਹੜਾ ਉਹ ਬਹੁਤ ਜ਼ਿਆਦਾ ਹੈ, ਜਿਸ ਦੇ ਨਾਲ ਪੈਰ ਤੱਕ ਵੀ ਜਿਹੜੇ ਹੈ NDRF team ਦੇ ਉਹ ਨਹੀਂ ਲੱਗ ਰਹੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇਕਰ ਅਸੀਂ ਘਰਾਂ ਦੀ ਗੱਲ ਕਰਦੇ ਹਾਂ, ਜਿਹੜੇ ਘਰ ਚੇਨਈ ਦੇ ਵਿੱਚ ਲੋਕਾਂ ਨੇ ਬਣਾਏ ਹੋਏ ਆ ਉਹ ਡੁੱਬ ਚੁੱਕੇ ਨੇ। ਔਰ ਲਗਭਗ ਜੇਕਰ ਅਸੀਂ ਪਾਣੀ ਦੀ ਗੱਲ ਕਰਦੇ ਹਾਂ ਤਾਂ ਘੱਟੋ ਘੱਟ 14 ਤੋਂ 15-15 ਫੁੱਟ ਜਿਹੜਾ ਪਾਣੀ ਹੈ ਉਹ ਚੜ੍ਹ ਚੁੱਕਿਆ। ਘਰ ਤਾਂ ਬਿਲਕੁਲ ਹੀ ਡੁੱਬ ਚੁੱਕੇ ਨੇ। ਆਮ ਤੌਰ ਤੇ ਅਸੀਂ ਦੇਖ ਸਕਦੇ ਹਾਂ ਕਿ ਘਰਾਂ ਦੀ ਉਚਾਈ 10 ਤੋਂ 11 ਜਾਂ 12 ਫੁੱਟ ਹੁੰਦੀ ਹੈ, ਪਰ ਇੱਥੇ ਤਾਂ ਘਰ ਜਿਹੜੇ ਉਹ ਟੋਟਲੀ ਡੁੱਬ ਚੁੱਕੇ ਨੇ। ਤਾਂ 12 ਫੁੱਟ ਦੇ ਹਿਸਾਬ ਨਾਲ ਵੀ ਲਾਈਏ ਤਾਂ ਘੱਟੋ ਘੱਟ ਪਾਣੀ ਜਿਹੜਾ ਉਹ 14 ਤੋਂ 15-15 ਫੁੱਟ ਜਿਹੜਾ ਪਾਣੀ ਉਹ ਚੜ੍ਹ ਚੁੱਕਿਆ ਹੈ। ਤਾਂ ਮੀਂਹ ਅਜੇ ਵੀ ਨਹੀਂ ਹਟਿਆ, ਲਗਾਤਾਰ ਮੀਂਹ ਦੀ ਮਾਰ ਜਿਹੜੀ ਉਹ ਜਾਰੀ ਹੈ। ਲੋਕਾਂ ਨੇ ਹੱਥਾਂ ਦੇ ਵਿੱਚ ਛਤਰੀਆਂ ਫੜੀਆਂ ਹੋਈਆਂ ਨੇ ਕਿ ਹੁਣ ਮੀਂਹ ਰੁਕੇਗਾ, ਹੁਣ ਮੀਂਹ ਰੁਕੇਗਾ, ਪਰ ਨਹੀਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਤੇ ਤਾਂ NDRF ਦੀਆਂ ਜਿਹੜੀਆਂ ਟੀਮਾਂ ਨੇ ਉਹ ਜਦੋਂ ਬੇੜੀ ਦੇ ਉੱਪਰ Rescue ਕਰਨ ਜਾਂਦੀਆਂ ਨੇ ਤਾਂ ਉਹ ਬੇੜੀ ਵੀ ਡੁੱਬ ਚੁੱਕੀ ਹੈ, ਜਿਹੜੀ ਬੇੜੀ ਉਹਨਾਂ ਨੇ ਬਣਾਈ ਹੁੰਦੀ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸੋਸ਼ਲ ਮੀਡੀਆ ਤੇ ਇਹ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਇਹ ਚੇਨਈ ਦੇ ਹਾਲ ਬਿਆਨ ਕੀਤੇ ਜਾ ਰਹੇ ਨੇ, ਜੋ ਹੁਣ ਉੱਥੇ ਸਥਿਤੀ ਬਣੀ ਹੋਈ ਹੈ ਤਾਂ ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਲਗਾਤਾਰ ਉੱਥੇ ਮੀਂਹ ਪੈ ਰਿਹਾ ਹੈ। ਮੀਂਹ ਜਿਹੜਾ ਹੈ ਉਹ ਹਟਣ ਦੀ ਬਜਾਏ ਵੱਧਦਾ ਜਾ ਰਿਹਾ, ਲਗਾਤਾਰ ਕਿਣਮਣ ਕਿਣਮਣ ਹੁੰਦੀ ਹੈ, ਫਿਰ ਉਸ ਤੋਂ ਬਾਅਦ ਫਿਰ ਮੀਂਹ ਜਿਹੜਾ ਉਹ ਤੇਜ਼ ਹੋ ਜਾਂਦਾ ਹੈ। ਔਰ ਜੇਕਰ ਅਸੀਂ ਉਧਰ ਦੀ ਗੱਲ ਕਰਦੇ ਹਾਂ ਤਾਂ ਉਹ ਦਰਿਆਈ ਕੰਢੀ ਏਰੀਆ ਹੈ। ਚੇਨਈ ਤਾਂ ਆਲਮੋਸਟ ਸਾਰਾ ਕਵਰ ਕੀਤਾ ਹੋਇਆ, ਦਰਿਆ ਦੇ ਨਾਲ ਕਵਰ ਹੈ ਇੱਕ ਸਾਈਡ ਤੋਂ, ਤਾਂ ਉਹ ਫਿਰ ਲੋਕਾਂ ਦੇ ਵਾਸਤੇ ਬੜੀ ਦਿੱਕਤ ਆਉਂਦੀ ਹੈ। ਜੇਕਰ ਲੋਕਾਂ ਦੇ ਮਨਾਂ ਦੀ ਅਸੀਂ ਗੱਲ ਕਰੀਏ ਤਾਂ ਡਰ ਵੀ ਬੈਠ ਜਾਂਦਾ ਕਿ ਯਾਰ ਇਹ ਤਾਂ ਹੁਣ ਘਰਾਂ ਦਾ ਇਹ ਹਾਲ ਬਣਿਆ ਪਿਆ, ਗਲੀਆਂ ਦਾ, ਸੜਕਾਂ ਦਾ ਇਹ ਹਾਲ ਬਣਿਆ ਪਿਆ, ਔਰ ਜੇਕਰ ਦਰਿਆ ਦੇ ਵੱਲੋਂ ਪਾਣੀ ਜਾਂ ਬੰਨ ਵਗੈਰਾ ਟੁੱਟ ਕੇ ਸਾਡੇ ਇੱਧਰ ਘਰਾਂ ਦੇ ਵੱਲ ਰੁਖ ਕੀਤਾ ਤਾਂ ਸਾਡਾ ਤਾਂ ਕੁਝ ਬਚਣਾ ਹੀ ਨਹੀਂ ਹੈ। ਹਾਲਾਂਕਿ ਬਚਿਆ ਅਜੇ ਵੀ ਕੁਝ ਨਹੀਂ ਹੈ। ਲੋਕਾਂ ਦੇ ਘਰ ਜਿਹੜੇ ਆ ਉਹ ਪੂਰੇ ਡੁੱਬ ਚੁੱਕੇ ਨੇ, ਪੂਰੇ ਤਬਾਹ ਹੋ ਚੁੱਕੇ ਨੇ। ਕਈਆਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਉੱਡ ਚੁੱਕੀਆਂ ਨੇ ਪਾਣੀ ਦੇ ਨਾਲ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਬੜੇ ਲੰਮੇ ਸਮੇਂ ਤੋਂ ਮੀਂਹ ਪੈ ਰਿਹਾ। ਜੇਕਰ ਅਸੀਂ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਘੱਟੋ ਘੱਟ ਅੱਜ 15 ਤੋਂ ਜ਼ਿਆਦਾ ਦਿਨ ਹੋ ਚੁੱਕੇ ਨੇ ਲਗਾਤਾਰ ਪਾਣੀ ਜਿਹੜਾ ਪੈ ਰਿਹਾ। ਔਰ NDRF ਦੀਆਂ ਟੀਮਾਂ ਜਿਹੜੀਆਂ ਨੇ ਦੇਖ ਸਕਦੇ ਹੋ ਬਜ਼ੁਰਗਾਂ ਨੂੰ Rescue ਕੀਤਾ ਜਾ ਰਿਹਾ, ਘਰਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜੇਕਰ ਇਸ ਇਲਾਕੇ ਦੇ ਵਿੱਚ ਅਸੀਂ ਬਿਜਲੀ ਦੀ ਗੱਲ ਕਰਦੇ ਹਾਂ ਤਾਂ ਉਹ ਜਿਹੜੀ ਵਿਵਸਥਾ ਹੈ ਬਿਜਲੀ ਦੀ, ਜੇਕਰ ਅਸੀਂ ਗੱਲ ਕਰਦੇ ਹਾਂ, ਸਹੂਲਤ ਜਿਹੜੀ ਲੋਕਾਂ ਨੂੰ ਮਿਲਦੀ ਉਹ ਵੀ ਠੱਪ ਹੋਈ ਹੈ, ਕਿਉਂਕਿ ਪਾਣੀ ਹੀ ਪਾਣੀ ਹੈ। ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ ਤਾਂ ਪਾਣੀ ਹੀ ਪਾਣੀ ਤੁਹਾਨੂੰ ਇੱਧਰ ਦਿਖਾਈ ਦੇਵੇਗਾ। ਜੇਕਰ ਗਲੀਆਂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਪਾਣੀ ਭਰਿਆ। ਜੇਕਰ ਸੜਕਾਂ ਦੀ ਗੱਲ ਕਰਦੇ ਹਾਂ, ਉਹ ਵੀ ਪਾਣੀ ਭਰਿਆ। ਜੇਕਰ ਘਰਾਂ ਦੀ ਗੱਲ ਕਰਦਾ ਤਾਂ ਉਹ ਵੀ ਪਾਣੀ ਦੇ ਹੇਠਾਂ ਡੁੱਬੇ ਆ। ਪਤਾ ਹੀ ਨਹੀਂ ਲੱਗਦਾ ਕਿ ਇੱਥੇ ਜਿਹੜਾ ਆ ਕੋਈ ਘਰ ਵੀ ਹੈਗਾ, ਕਿਉਂਕਿ ਬਿਲਕੁਲ ਪਲੇਨ ਹੀ ਹੋ ਚੁੱਕਿਆ। ਪਾਣੀ ਦਾ ਲੈਵਲ ਇੰਨਾ ਜ਼ਿਆਦਾ ਵੱਧ ਚੁੱਕਿਆ ਔਰ ਵਹਾਅ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਜਿਸ ਤਰੀਕੇ ਦੇ ਨਾਲ NDRF ਦੀਆਂ ਟੀਮਾਂ ਦੇ ਪੈਰ ਤੱਕ ਨਹੀਂ ਲੱਗ ਰਹੇ, ਜਿਨ੍ਹਾਂ ਨੇ Rescue ਕਰਨਾ ਹੈ ਉਹਨਾਂ ਦੇ ਕੋਲੋਂ ਹੀ ਬੈਲੈਂਸ ਨਹੀਂ ਬਣ ਪਾ ਰਿਹਾ। ਤਾਂ ਇੱਥੋਂ ਪਤਾ ਲੱਗਦਾ ਹੈ ਕਿ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੋਵੇਗਾ ਔਰ ਹੁਣ ਉੱਥੇ ਮੌਕੇ ਦੀ ਸਿਚੁਏਸ਼ਨ ਕੀ ਹੈ। ਦੇਖਣ ਨੂੰ ਵੀ ਸ਼ਾਇਦ ਸਿਚੁਏਸ਼ਨ ਕੋਈ ਹੋਰ ਲੱਗਦੀ ਹੋਵੇ, ਜਾਂ ਜਦੋਂ ਅਸੀਂ ਸੋਚਦੇ ਹਾਂ ਕਿ ਯਾਰ ਕੋਈ ਗੱਲ ਨਹੀਂ, ਇਹ ਕਿਹੜੀ ਸਿਚੁਏਸ਼ਨ ਆ, ਪਰ ਜਦੋਂ ਉੱਥੇ ਮੌਕੇ ਤੇ ਜਿਹੜੇ ਲੋਕ ਮੌਜੂਦ ਹੁੰਦੇ ਨੇ, ਜਦੋਂ ਪ੍ਰੈਕਟੀਕਲ ਦੀ ਗੱਲ ਆਉਂਦੀ ਹੈ ਤਾਂ ਉਸ ਸਮੇਂ ਪਤਾ ਲੱਗਦਾ ਕਿ ਹਾਂ ਭਾਈ, ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਰ ਜਦੋਂ ਜ਼ਮੀਨੀ ਲੈਵਲ ਤੇ ਇਸ ਨੂੰ ਕੰਮ ਕੀਤਾ ਜਾਂਦਾ ਤਾਂ ਉਦੋਂ ਬਹੁਤ ਔਖਾ ਹੁੰਦਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ NDRF ਦੀਆਂ ਟੀਮਾਂ ਜਿਹੜੀਆਂ ਨੇ ਵੱਖ-ਵੱਖ ਬਣਾਈਆਂ ਗਈਆਂ ਨੇ ਔਰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਲੋਕਾਂ ਨੂੰ Rescue ਕੀਤਾ ਜਾ ਰਿਹਾ ਔਰ ਫੂਡ ਵੀ ਪਹੁੰਚਾਇਆ ਜਾ ਰਿਹਾ। ਜੇਕਰ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਸਰਕਾਰ ਦੇ ਵੱਲੋਂ ਵੀ ਸਹਾਇਤਾ ਦਿੱਤੀ ਜਾ ਰਹੀ ਹੈ ਔਰ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ ਕਿ ਜੇਕਰ ਤੁਸੀਂ ਕਿਤੇ ਫਸੇ ਹੋਏ ਹੋ ਤਾਂ ਇਸ ਨੰਬਰ ਤੇ ਤੁਸੀਂ ਆਪਣੀ ਜਾਣਕਾਰੀ ਦੇ ਦਿਓ, ਕਿਉਂਕਿ ਇਸ ਮਾਹੌਲ ਦੇ ਵਿੱਚ ਨਹੀਂ ਪਤਾ ਲੱਗਦਾ, ਕੋਈ ਆਪਣੇ ਪਰਿਵਾਰ ਤੋਂ ਵਿਛੜ ਜਾਂਦਾ ਹੈ, ਕੋਈ ਸਾਕ ਸੰਬੰਧੀ ਵਿਛੜ ਜਾਂਦਾ ਹੈ ਔਰ ਜਦੋਂ ਅਜਿਹੀ ਸਿਚੁਏਸ਼ਨ ਬਣ ਜਾਂਦੀ ਹੈ, ਕਿਉਂਕਿ ਇਸ ਦੇ ਵਿੱਚ ਨਾ ਤਾਂ ਟਰਾਂਸਪੋਰਟੇਸ਼ਨ ਤੁਹਾਡੇ ਕੋਲ ਹੈ ਕਿ ਚਲੋ ਤੁਸੀਂ ਇੱਥੇ ਫਸ ਗਏ ਤਾਂ ਆਪਣੀ ਟਰਾਂਸਪੋਰਟੇਸ਼ਨ ਵਰਤੋ ਤੇ ਦੂਜੀ ਜਗ੍ਹਾ ਚਲੇ ਜਾਓ ਜਿੱਥੇ ਤੁਸੀਂ ਸੇਫ ਹੋਵੋਗੇ, ਪਰ ਇੱਥੋਂ ਤੁਹਾਡੇ ਵਾਸਤੇ ਆਪਸ਼ਨਸ ਬਹੁਤ ਘੱਟ ਜਾਂਦੀਆਂ ਨੇ। ਹਾਲਾਂਕਿ NDRF ਦੀਆਂ ਟੀਮਾਂ ਲੱਗੀਆਂ ਹੋਈਆਂ ਨੇ Rescue ਕਰਨ ਦੇ ਵਿੱਚ। ਤਾਂ ਇਹ ਹਾਈਵੇ ਹੈ ਜਿਹੜਾ, ਸੜਕ ਤੁਸੀਂ ਦੇਖ ਸਕਦੇ ਹੋ, ਇਹ ਵੀ ਪਾਣੀ ਦੇ ਵਹਾਅ ਦੇ ਨਾਲ ਟੁੱਟ ਚੁੱਕੀ ਹੈ, ਤਾਂ ਕਨੈਕਟੀਵਿਟੀ ਇੱਥੋਂ ਖਤਮ ਹੋਈ ਹੈ। ਤਾਂ NDRF ਦੀਆਂ ਟੀਮਾਂ ਦੂਸਰੀ ਸਾਈਡ ਤੋਂ ਲੋਕਾਂ ਨੂੰ Rescue ਕਰਕੇ ਇਸ ਸਾਈਡ ਵੱਲ ਲੈ ਕੇ ਆ ਰਹੀਆਂ ਨੇ। ਹਾਲਾਂਕਿ ਇਹ ਕਹਿਣ ਦੇ ਵਿੱਚ ਬਹੁਤ ਆਸਾਨੀ ਨਾਲ ਅਸੀਂ ਕਹਿ ਲੈਂਦੇ ਹਾਂ ਕਿ Rescue ਕੀਤਾ ਜਾ ਰਿਹਾ, ਪਰ ਜੋ ਹਾਲਾਤ NDRF ਟੀਮਾਂ ਦੇ ਬਣੇ ਹੋਏ ਨੇ, ਬੈਲੈਂਸ ਕਰਨਾ ਬਹੁਤ ਮੁਸ਼ਕਲ ਹੈ। ਫੌਰੀ ਤੌਰ ਤੇ ਇਹ ਪੁਲ ਬਣਾਇਆ, ਪਰ ਪਾਣੀ ਉਸ ਨੂੰ ਟਿਕਣ ਨਹੀਂ ਦੇ ਰਿਹਾ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ, ਪਾਣੀ ਦੀਆਂ ਛੱਲਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਕੋਈ ਇਸ ਦੇ ਵਿੱਚ ਵਹਿ ਗਿਆ ਤਾਂ ਉਹ ਛੇਤੀ ਕੀਤਿਆਂ ਨਹੀਂ ਲੱਭਦਾ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਰਫ਼ਤਾਰ ਵੀ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਇਹ ਹੁਣ ਹਾਲਾਤ ਜਿਹੜੇ ਨੇ ਉਹ ਚੇਨਈ ਦੇ ਵਿੱਚ ਬਣੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ NDRF ਦੀਆਂ ਟੀਮਾਂ ਦੇ ਵੱਲੋਂ ਕਿ ਲੋਕਾਂ ਨੂੰ Rescue ਕੀਤਾ ਜਾਵੇ, ਜਲਦੀ ਤੋਂ ਜਲਦੀ ਸੇਫ ਜਗ੍ਹਾ ਤੇ ਪਹੁੰਚਾਇਆ ਜਾਵੇ, ਕਿਉਂਕਿ ਮੀਂਹ ਅਜੇ ਵੀ ਰੁਕਣ ਦਾ ਨਾਂ ਜਿਹੜਾ ਆ ਉਹ ਨਹੀਂ ਲੈ ਰਿਹਾ। ਤਾਂ ਇਹ